ਚਾਚਾ ਕਿੱਧਰ ਭੱਗ ਗਿਆ?
ਆਇਆ ਫੋਟੋ ਦਾ ਖਿਚਾ।
ਫੋਟੋ ਕਰਾ।
ਇਹ ਅੱਜ ਅਸੀਂ ਆਪਾਂ ਖੜੇ ਹਾਂ ਪਿੰਡ ਮਛਾਣਾ ਦੇ ਭੁੱਖਿਆਂ ਵਾਲੀ ਅਤੇ ਮਛਾਣਾ ਦੇ ਖੇਤਾਂ ਦੇ ਵਿੱਚ, ਜਿੱਥੇ ਕਿ ਰਾਤ ਚੋਰਾਂ ਵੱਲੋਂ ਪੰਜ ਟਰਾਂਸਫਾਰਮ ਚੋਰੀ ਕਰਕੇ ਕੀਤੇ ਗਏ ਆ। ਇੱਥੇ ਕਿਸਾਨ ਮੇਰੇ ਨਾਲ ਹੈ। ਆਹ ਦੇਖੋ, ਤਾਂਬਾ ਕੱਢ ਲੈਂਦੇ ਆ, ਤੇਲ ਕੱਢ ਲੈਂਦੇ ਆ ਤੇ ਟਰਾਂਸਫਾਰਮ ਐਸ ਰੋਟ ਲਾ ਕੇ ਸਿੱਟ ਜਾਂਦੇ ਆ। ਪੰਜ ਛੇ ਟਰਾਂਸਫਾਰਮ ਹੈ। ਇਹ ਚੋਰਾਂ ਨੂੰ ਇੰਨਾ ਵੀ ਪਤਾ ਜਾਂ ਕੋਈ ਐਲੂਮੀਨੀਅਮ ਵਾਲਾ ਉਹ ਛੱਡ ਜਾਂਦੇ ਆ। ਆਪਾਂ ਗੱਲ ਕਰਦੇ ਆਂਗੇ ਕਿਸਾਨਾਂ ਨਾਲ। ਕਿਸਾਨ ਇਕੱਠੇ ਆ ਵੀਰ ਇੱਥੇ ਤੇ ਆਪਾਂ ਪੁੱਛਦੇ ਆਂ ਵੀ ਕੀ ਵਜ੍ਹਾ ਹੋਈ, ਕਿਵੇਂ ਕਿਵੇਂ ਲਏ ਆ ਟਰਾਂਸਫਾਰਮ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਵਜ੍ਹਾ, ਕਿਵੇਂ ਟਰਾਂਸਫਾਰਮ ਲਏ ਆ ਜੀ?
ਬਾਈ ਜੀ, ਰਾਤ ਰਹਿ ਗਏ, ਪਤਾ ਨਹੀਂ ਸਵੇਰ ਅਸੀਂ ਆਏ ਆ ਲਾਈਟ ਛੱਡਣ, ਪੰਜ ਲਏ ਆ ਜੀ ਇਹ। ਤੜਕੇ ਆ ਕੇ ਫਿਰ ਮੈਂ ਡੋਡੀ ਦੱਸਿਆ ਇਹਨਾਂ ਨੂੰ ਵੀ ਟ੍ਰਾਂਸਫਾਰਮ ਲੈ ਗਏ ਆਪਣੇ।
ਠੀਕ ਹੈ ਜੀ।
ਤੇ ਫਿਰ ਪੁਲਿਸ ਕੋਲੇ ਗਿਆ ਸੀ, ਪੁਲਿਸ ਕਹਿੰਦੇ ਭਾਈ ਬਿਜਲੀ ਵਾਲਿਆਂ ਕੋਲੇ ਜਾਓ।
ਹਾਂਜੀ।
ਬਿਜਲੀ ਵਾਲੇ ਛੁੱਟੀਆਂ ਜੀ, ਤੈਨੂੰ ਹੁਣ ਕੀ ਕਰੀਏ ਹੁਣ?
ਹੈਰਾਨ ਕਰੀ ਜਾਂਦੇ ਜੀ।
ਝੋਨਾ ਲਾਈ ਜਾਂਦੇ ਆ ਜੀ।
ਹਾਂਜੀ ਭਾਈ।
ਹੈਰਾਨ ਕਰੀ ਜਾਂਦੇ ਆ ਜੀ, ਵੀਹ ਬੰਦੇ ਆ ਜੀ ਉਹ ਭਈਏ, ਨਾ ਕੋਈ ਪਾਣੀ ਆ ਨਾ ਧਾਣੀ ਆ ਜੀ, ਉਹ ਬੈਠੇ ਆ ਵਿਹਲੇ।
ਕੀ ਤੁਹਾਡਾ ਵੀ ਟਰਾਂਸਫਾਰਮ ਲਿਆ ਜੀ?
ਸਾਡਾ ਵੀ ਲਿਆ ਜੀ, ਮਛਾਣਾ ਪਿੰਡ ਆ ਮੇਰਾ।
ਇੱਕ ਦੇਖਿਆ ਮੈਂ ਟਰਾਂਸਫਾਰਮਰ ਲੱਗੇ ਹੋਏ ਆ, ਉਹਨਾਂ ਦਾ ਕਿਉਂ ਨਹੀਂ ਲਾਹੇ ਗਏ?
ਪਤਾ ਨਹੀਂ ਜੀ।
ਦੂਜੀ ਆ ਜੀ ਉਹ।
ਹਾਂ।
ਹਾਂਜੀ।
ਉਹ ਦੂਜੀ ਹੈ ਜੀ।
ਦੂਜੇ ਕਿਹੜੇ ਜੀ?
ਇਹ ਦੇਖ ਲੈਂਦੇ ਆ ਜੀ, ਕਹਿੰਦੇ ਬਦਲ ਸਰਕਾਰ ਚ ਲੱਗੇ ਆ ਲੀਲੇ ਜੇ।
ਹਾਂਜੀ।
ਉਹਨੂੰ ਚਿੰਬੜਦੇ ਜੀ, ਉਹ ਦੂਜੇ ਕੋਪਰ ਕੂਪਰ ਦੇ ਆ, ਉਹਦੇ ਨਹੀਂ ਲਾਉਂਦੇ, ਉਹਦੇ ਕੋਲ ਮਿਲਦਾ ਨਹੀਂ ਜੀ।
ਠੀਕ ਹੈ ਜੀ।
ਉਹ 'ਚ ਪੰਜ ਸੌ ਦਾ ਸਮਾਨ ਹੁੰਦਾ ਹੈ, ਇਹ ਤਿੰਨ ਚਾਰ ਹਜ਼ਾਰ ਦਾ ਹੁੰਦਾ ਜੀ।
ਹਾਂਜੀ।
ਉਹ ਵੀ ਦਿੰਦੇ ਜੀ ਖੋਲ ਕੇ।
ਬਾਈ ਜੀ, ਝੋਨੇ ਦੀ ਬਿਲਕੁਲ ਤਿਆਰੀ ਹੈ ਲਾਉਣ ਦੀ, ਹੁਣ ਤੁਸੀਂ ਕੀ ਕਰੋਗੇ ਜੀ?
ਕਰਨਾ ਕੀ ਹੈ ਬਾਈ ਜੀ, ਹੁਣ ਛੁੱਟੀਆਂ ਆ ਗਈਆਂ, ਕਹਿੰਦੇ ਮੰਗਲਵਾਰ ਨੂੰ ਆਇਓ ਜੀ, ਮੰਗਲਵਾਰ ਨੂੰ ਆਇਓ। ਮੰਗਲਵਾਰ ਨੂੰ ਹੁਣ ਦੇਖੋ ਵੀ ਕਿੰਨੇ ਦਿਨਾਂ ਤਾਈਂ ਮਿਲਦਾ ਜੀ ਟਰਾਂਸਫਾਰਮਰ ਸਾਨੂੰ।
ਹਾਂਜੀ।
ਤੇ ਹੁਣ ਕਰਨਾ ਕੀ ਹੈ ਜੀ, ਬੈਠੇ ਚੁੱਪ ਕਰਕੇ ਬਸ ਹੱਥ ਤੇ ਹੱਥ ਧਰੀ ਜੀ।
ਪੁਲਿਸ ਨੂੰ ਕੰਪਲੇਨ ਹੋਈ?
ਪੁਲਿਸ ਨੂੰ ਕੰਪਲੇਂਟ ਤਾਂ ਗਏ ਸੀ ਥਾਣੇ ਜੀ, ਉਹ ਕਹਿੰਦੇ ਪਹਿਲਾਂ ਵੀ ਦਫ਼ਤਰ 'ਚ ਦ- ਦ- ਦਿਓ ਜਾ ਕੇ।
ਹਾਂਜੀ।
ਦਫ਼ਤਰ ਵਾਲੇ ਕੱਟ ਕੇ ਦੇਣਗੇ, ਫਿਰ ਪੁਲਿਸ ਕੋਲ ਜਾਊਗੀ ਜੀ।
ਦਫ਼ਤਰ ਜਿੰਦਾ।
ਕਿਸਾਨਾਂ ਦਾ ਆਰੋਪ ਹੈ ਕਿ ਬਿਜਲੀ ਬੋਰਡ 'ਚ ਛੁੱਟੀ ਹੈ ਸ਼ਨੀਵਾਰ, ਐਤਵਾਰ, ਸੋਮਵਾਰ ਦੀ, ਤੇ ਥਾਣੇ ਵਾਲੇ ਜਦੋਂ ਕੰਪਲੇਨ ਲਿਖਾਉਂਦੇ ਆ ਤਾਂ ਉਹ ਕਹਿੰਦੇ ਵੀ ਤੁਹਾਨੂੰ ਐਸਡੀਓ ਜਾਂ ਜੇਈ ਮੌਕਾ ਦੇਖਣਗੇ, ਫਿਰ ਉਹ ਕਰਾਂਗੇ। ਕਿਸਾਨਾਂ ਦਾ ਬੁਰਾ ਹਾਲ ਹੈ। ਦੇਖੋ, ਫਸਲਾਂ ਜਿਵੇਂ ਬੀਜਣ ਦੀ ਤਿਆਰੀ 'ਚ ਸੀ ਹੈ, ਬਾਣ ਵਾਹੇ ਪਏ ਆ ਤੇ ਝੋਨੇ ਦੇ ਝੋਨੇ ਦੀ ਬਿਲਕੁਲ ਤਿਆਰੀ ਸੀਗੀ ਤੇ ਕਿਸਾਨਾਂ ਦਾ ਕਹਿਣਾ ਹੈ ਵੀ ਕਿਸੇ ਨੇ ਕੋਈ ਸਾਡੀ ਗੱਲ ਨਹੀਂ ਸੁਣੀ। ਚੋਰਾਂ ਦੇ ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਆ ਕਿ ਕੋਈ ਵੀ ਟਰਾਂ ਬਿਜਲੀ ਚੱਲਦੀ ਬਿਜਲੀ ਤੋਂ ਤਾਰਾਂ ਵੱਢ ਲੈਂਦੇ ਆ, ਵੱਢ ਕੇ ਤਾਰਾਂ ਤੇ ਖੋਲ ਕੇ ਟਰਾਂਸਫਾਰਮ ਤੇਲ ਵਗੈਰਾ ਕੱਢ ਲੈਂਦੇ ਆ। ਅੱਜ ਮਛਾਣਾ ਫੀਡਰ ਤੇ ਅ, ਭੁੱਖ ਵਾਲੀ ਇੱਥੋਂ ਟਰਾਂਸਫਾਰਮ ਲਏ ਆ, ਕੱਸੀ ਵਾਲੇ ਖੇਤ ਵੱਜਦੇ ਆ। ਇਹ ਪੰਜ ਟਰਾਂਸਫਾਰਮ ਲਏ ਆ। ਦੇਖਦੇ ਆ ਕੀ ਬਣਦਾ ਹੈਗਾ।
ਹਾਂਜੀ ਬਾਈ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਗਸੀਤ ਸਿੰਘ ਬਾਈ ਜੀ।
ਕੀ ਗੱਲ- ਕੀ ਵਜ੍ਹਾ ਤੁਸੀਂ ਅੱਜ ਦੁਪਹਿਰੇ ਦੁਪਹਿਰੇ ਖੇਤਾਂ 'ਚੋਂ?
ਇਹ ਟ੍ਰਾਂਸਫਾਰਮ ਚੋਰ ਹੋ ਗਿਆ।
ਅੱਛਾ, ਕਿੰਨੇ ਟ੍ਰਾਂਸਫਾਰਮ ਚੋਰੀ ਹੋਏ?
ਪੰਜ ਹੋਏ।
ਕਿਹੜੇ ਪਾਸੇ ਦੇ ਹੋਏ ਇਹ?
ਇਹ ਮਸ਼ਾਣਾ ਫੀਡਰ ਦੇ ਜੀ।
ਅੱਛਾ, ਕੀ ਟ੍ਰਾਂਸਫਾਰਮ ਕਿੰਨੇ ਕਿੰਨਾ ਦੇ ਦੱਸੋਗੇ?
ਇਹ ਜਗਤਾਰ ਸਿੰਘ, ਸੰਤਾ ਸਿੰਘ ਜੀ।
ਹਾਂਜੀ।
ਬਲਦੇਵ ਸਿੰਘ, ਬੀਲਾ ਸਿੰਘ ਜੀ।
ਹਾਂਜੀ।
ਤੇ
ਇਹ ਆਪਣਾ ਹਰਦੇਵ ਸਿੰਘ, ਮੂਰਨ ਸਿੰਘ।
ਅੱਛਾ।
ਨਾ ਦਾ ਦਾ
ਅੱਛਾ।
ਹੋਰ ਬਾਈ ਬੋਲ ਵੀ।
ਤੇ ਇੱਕ ਇਹ ਦੱਸੋ ਵੀ ਅਹ, ਇਹ ਰਾਤ ਪਤਾ ਲੱਗਾ ਜਾਂ ਤੁਹਾਨੂੰ ਹੁਣ ਪਤਾ ਲੱਗਾ, ਕਦੋਂ ਚੋਰੀ ਹੋਈ ਹੈ?
ਤੜਕੇ ਇਸ ਪਤਾ ਲੱਗਿਆ।
ਅੱਛਾ, ਤੇ ਕੋਈ ਪੁਲਿਸ ਕਲੇਮ ਕੰਪਲੇਨ?
ਬਿਜਲੀ ਵਾਲੇ ਕੋਲੇ ਗਏ ਸੀ, ਅੱਜ ਛੁੱਟੀ ਸੀਗੀ ਜੀ।
ਅੱਛਾ। ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਹਰਦੀਪ ਸਿੰਘ ਹੈ ਜੀ।
ਕੀ ਵਜ੍ਹਾ ਹੋ ਗਈ ਜੀ ਇੱਥੇ?
ਟਰਾਂਸਫਾਰਮਰ ਹੈਗੇ ਪੰਛੀ ਰਾਤ।
ਹਾਂਜੀ।
ਤੇ ਝੋਨੇ ਦਾ ਤਿਆਰੀ ਹੈ ਪੂਰੀ ਲਾਉਣ ਤੇ ਨਾ ਨਹਿਰ 'ਚ ਪਾਣੀ ਆਇਆ ਪੂਰਾ। ਅਸੀਂ ਪੁਲਿਸ ਕੋਲੇ ਗਏ ਸੀਗੇ, ਅਜੇ ਤੱਕ ਮਤਲਬ ਕਿ ਉਹਨਾਂ ਨੇ ਸਾਡੀ ਕੋਈ ਉਹ ਨਹੀਂ ਸੁਣਵਾਈ ਨਹੀਂ ਕਰੀ।
ਅੱਛਾ ਜੀ।
ਹਾਂਜੀ, ਉਹ ਤੋਂ ਬਾਅਦ ਫਿਰ ਦੇਖੋ ਹੁਣ ਕੀ ਹੋਊਗਾ।
ਕਿਹਦੇ ਕਿਹਦੇ ਟ੍ਰਾਂਸਫਾਰਮਰ ਕਿਹੜੇ ਕਿੱਥੇ ਪਾਸੇ ਲਏ ਜੀ?
ਇਹ ਮਛਾਣੇ ਵਾਲੇ ਫੀਡਰ ਦੇ ਆ ਜੀ।
ਤੇ ਪੱਕਾ ਫੀਡਰ ਦੇ ਟਰਾਂਸਫਾਰਮਰ ਹੁੰਦਾ ਜੀ, ਥਾਣੇ ਵਾਲੇ ਪਾਸੇ ਲਏ, ਭੁੱਖਾ ਵਾਲੀ ਪੱਤੀ 'ਚ ਰਹੇ।
ਹਾਂਜੀ। ਅੱਛਾ ਜੀ।
ਹਾਂਜੀ।
ਕਿੰਨੇ ਟ੍ਰਾਂਸਫਾਰਮ ਜੀ?
ਪੰਜ ਹੈ ਜੀ।
ਅੱਛਾ।